ਸਰ, ਜਿਹੜਾ ਕੱਲ ਸੰਗਰੂਰ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਲੋਕਾਂ ਨੂੰ ਅੱਖਾਂ ਦੀ ਇਨਫੈਕਸ਼ਨ ਹੋਈ ਸੀ, ਤਾਂ ਉਹ ਮਾਮਲੇ ਦੇ ਵਿੱਚ ਕੀ ਹੁਣ ਤੱਕ ਸਾਹਮਣੇ ਆਇਆ ਹੈਗਾ?
ਇਹ ਸਾਡੇ ਧਿਆਨ ਵਿੱਚ ਆਇਆ ਕਿ ਪਰਸੋਂ ਕਾਲੀ ਮਾਤਾ ਮੰਦਿਰ ਦੇ ਨੇੜੇ ਕਿਸੇ ਨੇ ਕੈਂਪ ਲਗਵਾਇਆ ਸੀ ਇੱਥੇ, ਜਿੱਥੇ ਖੰਨੇ ਤੋਂ ਇੱਕ ਦੇਸੀ ਦਵਾਈਆਂ ਵਾਲਾ ਕਹਿ ਦਈਏ ਕਿ ਆਇਆ ਸੀਗਾ ਕੋਈ ਬੰਦਾ, ਜੋ ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ ਹੁੰਦੇ ਜਾਂ ਗੰਜੇ ਹੋ ਜਾਂਦੇ ਨੇ, ਉਹਨਾਂ ਵਾਸਤੇ ਉਹ ਕੋਈ ਉਹਦੇ ਕੋਲ ਫਾਰਮੂਲਾ ਸੀ ਤੇ ਤੇਲ ਲਗਾ ਰਿਹਾ ਸੀ ਲੋਕਾਂ ਦੇ ਫ੍ਰੀ ਆਫ ਕਾਸਟ। ਉਹ ਦੇਖਾ ਦੇਖੀ 'ਚ ਬਹੁਤ ਸਾਰੇ ਲੋਕਾਂ ਨੇ ਆਪਣੇ ਸਿਰ ਤੇ ਤੇਲ ਲਗਵਾ ਲਿਆ। ਉਸ ਤੋਂ ਬਾਅਦ ਉਹਦੀ ਰਿਐਕਸ਼ਨ ਸ਼ੁਰੂ ਹੋ ਗਈ ਤਾਂ ਬਹੁਤ ਸਾਰੇ ਲੋਕਾਂ ਨੂੰ ਇਰੀਟੇਸ਼ਨ ਹੋਈ ਤੇ ਕਈਆਂ ਦੀ ਅੱਖਾਂ ਦੀ ਰੋਸ਼ਨੀ ਤੇ ਅਸਰ ਪਿਆ। ਜਦੋਂ ਇਸ ਤਰੀਕੇ ਨਾਲ ਲੋਕਾਂ 'ਚ ਫਿਰ ਡਰ ਦਾ ਮਾਹੌਲ ਹੋ ਗਿਆ, ਲੋਕੀ ਹਸਪਤਾਲਾਂ ਨੂੰ ਭੱਜਣ ਲੱਗ ਗਏ, ਬਹੁਤ ਸਾਰੇ ਲੋਕ ਸਿਵਲ ਹਸਪਤਾਲ 'ਚ ਦਾਖਲ ਆਏ। ਫਿਰ ਸਾਡੇ ਕੋਲ ਜਦੋਂ ਮਾਮਲਾ ਰਿਪੋਰਟ ਕੀਤਾ ਗਿਆ, ਅਸੀਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਉਹਦੇ ਤੇ ਮਾਮਲਾ ਦਰਜ ਕੀਤਾ ਅਤੇ ਕਾਰਵਾਈ ਕੀਤੀ ਹੈ ਤੇ ਇੱਕ ਦੋਸ਼ੀ ਨੂੰ ਉਹਦੇ 'ਚ ਗ੍ਰਿਫਤਾਰ ਕਰ ਲਿਆ।
ਕੀ ਸਰ, ਸੰਗਰੂਰ ਦਾ ਵੀ ਕੋਈ ਬੰਦਾ ਉਹਦੇ ਨਾਲ ਰਲਿਆ ਹੋਇਆ ਸੀ ਜੀ?
ਹਾਂ, ਇੱਥੋਂ ਇੱਕ ਸੰਗਰੂਰ ਦਾ ਸੀ, ਐਡਵੋਕੇਟ ਦੱਸਿਆ ਜਾਂਦਾ, ਉਹਦੇ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਸੀਗਾ। ਉਹਦਾ ਕਹਿਣਾ ਕਿ ਮੈਂ ਪਹਿਲਾਂ ਉੱਥੋਂ ਕੋਈ ਟ੍ਰੀਟਮੈਂਟ ਕਰਵਾਇਆ ਸੀ ਤਾਂ ਉਹਦੇ ਵਾਲ ਆ ਗਏ ਸੀ। ਉਹਦੇ ਚ ਉਹ ਝਾਂਸੇ 'ਚ ਆ ਕੇ ਉਹਨੇ ਫਿਰ ਇੱਥੇ ਕੈਂਪ ਲਵਾਤਾ ਤੇ ਇਹਦੇ ਨਾਲ ਜਿਹੜਾ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਕੌਣ ਵਿਅਕਤੀ ਸਰ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਇੱਕ ਤਾਂ ਤਜਿੰਦਰਪਾਲ ਸਿੰਘ ਹੈਗਾ ਜੀ, ਇਹ ਤਾਂ ਇੱਥੋਂ ਜੇਪੀ ਕਲੋਨੀ ਦਾ, ਤੇ ਜਿਹੜਾ ਦੂਜਾ ਅਮਨ ਹੈ, ਇਹ ਖੰਨੇ ਤੋਂ ਬਿਲੋਂਗ ਕਰਦਾ। ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਦੂਜੇ ਦੇ ਭਾਲ ਜਾਰੀ ਹੈ, ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਜਿਹੜਾ ਸਰ ਖੰਨੇ ਦੀ ਗੱਲ ਕਰੀ ਜਾ ਰਹੀ ਕਿ ਇਹ ਡਾਕਟਰ ਸੀਗਾ, ਕੌਣ ਸੀਗੇ ਜੀ?
ਇਹ ਸਾਰਾ ਤਫਤੀਸ਼ ਕਰਾਂਗੇ ਜੀ ਅਸੀਂ ਪ੍ਰੋਪਰ ਵੀ ਇਹ ਕਦੋਂ ਦਾ ਇਹ ਕੰਮ ਕਰ ਰਿਹਾ ਤੇ ਕੀ ਇਹਦੇ ਕੋਲ ਕੋਈ ਲਾਇਸੈਂਸ ਹੈਗਾ ਜਾਂ ਕੋਈ ਲੀਗਲ ਹੈ ਜਾਂ ਵੈਲਿਡ ਹੈ, ਜਾਂ ਜਿਸ ਤਰੀਕੇ ਦੇ ਵੀ ਫੈਕਟ ਸਾਹਮਣੇ ਆਣਗੇ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਕਿਹੜੀਆਂ ਧਾਰਾਵਾਂ ਸਰ ਇਹਦੇ ਉੱਪਰ ਦਰਜ ਕੀਤੀਆਂ?
ਇੱਕ 24 BNS ਦਾ ਤਾਂ ਇੱਕ ਜਿਹੜਾ ਮੈਜੀਕਲ ਰੈਮੇਡੀਜ਼ ਐਕਟ ਹੈਗਾ, ਉਹਦੇ ਤਹਿਤ ਕਾਰਵਾਈ ਕੀਤੀ।
ਸਰ, ਜਿਹੜਾ ਉਹਦਾ ਸੋਸ਼ਲ ਮੀਡੀਆ ਹੈਂਡਲ ਆ, ਉਹ ਤੇ ਕਾਫੀ ਜਿਹੜੇ ਨਾਮੀ ਗਾਇਕ ਨੇ, ਉਹਨਾਂ ਵੱਲੋਂ ਵੀ ਇਹਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਵੀ ਕੋਈ ਇਸ ਤਰ੍ਹਾਂ ਦੀਆਂ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ ਕਿ ਲੋਕਾਂ ਨੂੰ ਕੋਈ ਇਸ ਤਰ੍ਹਾਂ ਦੇ ਝਾਂਸੇ 'ਚ ਨਾ ਲਿਆ ਜਾਵੇ?
ਇਹ ਇਨਵੈਸਟੀਗੇਸ਼ਨ 'ਚ ਜਿਹੜੇ ਵੀ ਫੈਕਟ ਸਾਹਮਣੇ ਆਣਗੇ, ਉਹਦੇ ਸਾਰੇ ਸੰਬੰਧੀ ਰਿਪੋਰਟ ਹੈ ਜਿਹੜੀ ਹੈਲਥ ਡਿਪਾਰਟਮੈਂਟ ਨੂੰ, ਸਿਹਤ ਵਿਭਾਗ ਨੂੰ ਭੇਜ ਦਿੱਤੀ ਜਾਏਗੀ। ਜੋ ਵੀ ਉਹਨਾਂ ਵੱਲੋਂ ਜਿਹੜੀ ਲੀਗਲ ਕਾਰਵਾਈ ਇਹਦੇ ਖਿਲਾਫ ਬਣਦੀ ਹੈ, ਉਹ ਜ਼ਰੂਰ ਕੀਤੀ ਜਾਏਗੀ।
ਠੀਕ ਹੈ।